ਲੈ ਤੂੰ ਰੋਜ਼ ਕਹਿੰਦਾ ਸੀ ਨਾ, ਆ ਲੈ ਤੈਨੂੰ ਨਿਰਭੈ ਕੇ ਦਿਖਾ ਕੇ ਲਿਆਨੀ ਆ।
ਹਾਂ। ਕੀ ਦਿਖਾਏਂਗੇ ਇਹ ਜਿਹਾ ਕੀ ਹੈ ਇਹਨਾਂ ਦੇ?
ਇਹਨਾਂ ਨੇ ਲਾਇਆ ਇਹਨਾਂ ਨੇ ਲਾਇਆ ਹੋਇਆ ਗੋਬਰ ਗੈਸ। ਇਹਨਾਂ ਦੀ ਜਨਾਨੀ ਨੇ ਅੱਜ ਤੱਕ ਗੋਹੇ ਨੂੰ ਹੱਥ ਨਹੀਂ ਲਾਇਆ। ਮੈਂ ਦੇਖੀ, ਮੇਰੇ ਤਾਂ ਨੋਹ ਵੀ ਖਤਮ ਹੋ ਗਏ ਗੋਹਾ ਚੱਕ ਚੱਕ ਕੇ।
ਉਹ ਗੋਬਰ ਗੈਸ ਨੂੰ ਕੁਛ ਨਹੀਂ ਹੁੰਦਾ, ਕੀ ਲਾਭ ਨੇ ਉਹਦੇ?
ਚੱਲ ਆ ਦਿਖਾਨੀ ਆ। ਆ ਕੁਛ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੋ?
ਹਾਂ, ਹੋਰ ਬਈ ਗੁਰੀ, ਕੀ ਹਾਲ ਹੈ?
ਹਾਂ ਵਧੀਆ ਜੀ, ਵਧੀਆ।
ਠੀਕ ਹੈ।
ਹਾਂ ਜੀ।
ਹਾਂ, ਹੋਰ ਕਿਵੇਂ ਆਏ ਆਉਣੇ ਹੋਏ?
ਉਹ ਬਸ ਤੇਰੀ ਭਰਜਾਈ ਲੈ ਆਈ।
ਅੱਛਾ।
ਹੋਰ ਆ ਕਹਿੰਦੀ ਵੀ ਐਂ ਕਰਕੇ ਵੀ ਗੋਬਰ ਗੈਸ ਲੱਗ ਰਿਹਾ ਉਹਨਾਂ ਦੇ ਤਾਂ ਸਾਰੀ ਸਹੂਲਤ ਲੈ।
ਹਾਂ, ਅੱਛਾ ਅੱਛਾ।
ਲੈ ਮੈਂ ਕਿਹਾ ਕੀ ਕਰਾਂਗੀ ਕਮਲੀਏ, ਇੰਨੇ ਪੈਸੇ ਲੱਗਣਗੇ।
ਨਾ ਬਈ, ਸਹੂਲਤ ਹੈਗੀ ਆ ਬਈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ।
ਬਾਈ ਮੈਂ ਤਾਂ ਇਹਨੂੰ ਕਹਿ ਕਹਿ ਕੇ ਪਾਗਲ ਹੋ ਗਈ ਤੇ ਮੇਰੀ ਸੁਣਦਾ ਹੀ ਨਹੀਂ। ਮੈਂ ਤਾਂ ਇਹਨੂੰ ਧੱਕੇ ਲਾਣ ਲੈ ਕੇ ਆਈ ਆ।
ਲੈ
ਗੋਹਾ ਉਹ ਰੂੜੀ ਦੇ ਵਿੱਚ ਸਿੱਟਣਾ, ਇੱਥੇ ਗੋਬਰ ਗੈਸ ਚ ਪਾ ਦਵਾ, ਗੈਸ ਬਣ ਗਈ।
ਉਹ ਬਾਈ ਸਾਰਾ ਦਿਨ ਲੜਦੀ ਰਹਿੰਦੀ ਆ, ਪਤਾ ਨਹੀਂ ਤੁਹਾਡੇ ਚ ਇਹੋ ਜਿਹਾ ਕੀ ਦੇਖਿਆ ਨੇ, ਕੀ ਕਰਿਆ ਕੀ ਨਹੀਂ।
ਹੈਂ,
ਇਹਦੇ 'ਚ ਮੈਂ ਕੀ ਦੇਖਣਾ ਹੈ?
ਲੈ ਦੇਖ ਲਓ ਫਿਰ, ਅੱਜ ਦਿਖਾ ਦੇਣਾ, ਅਜੋ ਤੁਹਾਨੂੰ ਗੋਬਰ ਗੈਸ ਦਿਖਾਣਾ ਹੈ।
ਲੈ ਗੋਬਰ ਗੈਸ ਦਿਖਾ ਦੋ ਲੈ ਕਹਿੰਦੀ।
ਆ ਜਾਓ ਆ ਜਾਓ। ਲੈ ਵਾਹ ਵੀ ਵਾਹ, ਇਹ ਵੀ ਕੋਈ ਗੱਲ ਹੈ?
ਪਤਾ ਕੀ ਹੈ ਬਾਈ, ਸਾਰਾ ਦਿਨ ਮੇਰੇ ਨਾਲ ਲੜਦੀ ਰਹਿੰਦੀ ਹੈ ਵੀ ਉਹਨਾਂ ਦੇ ਗੋਬਰ ਗੈਸ ਲੱਗਿਆ ਐ ਹੋਇਆ।
ਹਾਂ, ਉਹ ਲੜਨਾ ਤਾਂ ਹੈ ਨਾ, ਹੁਣ ਗੋਹੇ ਵਾਲੀਆਂ ਕਿਹੜਾ ਰੋਜ਼ ਆਉਂਦੀਆਂ ਨੇ?
ਦੇਖਾ
ਕੰਮ ਬਹੁਤ ਔਖਾ ਇਹ ਗੋਹੇ ਦਾ ਹੈ, ਹੱਥ ਲਵੇੜਨੇ, ਉਹੀ ਆਪਾਂ ਫਿਰ ਰੋਟੀ ਟੁੱਕ ਦੇ ਹੱਥ ਲਾਉਣੇ, ਕੰਮ ਵੱਧ ਜਾਂਦਾ ਬੁੜੀਆਂ ਦਾ।
ਇਹ ਤਾਂ ਹੂੰ ਇਹ ਤਾਂ ਬਾਈ ਬਹੁਤ ਮਹਿੰਗਾ ਲੱਗਿਆ ਹੋਣਾ।
ਨਹੀਂ ਨਹੀਂ, ਸਾਰਾ ਅਠਾਰਾਂ ਵੀਹ ਹਜ਼ਾਰ ਦੀ ਗੱਲ ਹੈ। ਇਹਨੂੰ ਪਤਾ ਕੀ ਹੈ, ਇਹਨੂੰ ਹੋ ਗਏ ਭਰਾਵਾ ਅੱਜ ਸਤਾਰਾਂ ਅਠਾਰਾਂ ਸਾਲ, ਉਦੋਂ ਸਾਰਾ ਪੰਦਰਾਂ ਕੁ ਹਜ਼ਾਰ ਰੁਪਏ ਲੱਗਿਆ ਸੀ।
ਹਾਂ, ਸਤਾਰਾਂ ਅਠਾਰਾਂ ਸਾਲ। ਅੱਛਾ।
ਹਾਂ, ਇਹ ਗੋਬਰ ਗੈਸ ਸਾਰਾ ਦਸ ਫੁੱਟ ਹੈ, ਯਾਨੀ ਕਿ ਇਹਦੇ ਮੈਂ ਤੁਹਾਨੂੰ ਦੱਸਦਾ, ਜੇ ਜਗ੍ਹਾ ਵੀ ਘੱਟ ਹੈ ਨਾ, ਇਹ ਆਪਣਾ ਪਸ਼ੂਆਂ ਦੇ ਹਿਸਾਬ ਨਾਲ ਹੁੰਦਾ, ਜੇ ਆਪਣੇ ਦੋ ਪਸ਼ੂ ਨੇ ਦਸ ਫੁੱਟਾ ਲਵਾ ਲਓ, ਠੀਕ ਹੈ, ਜੇ ਚਾਰ ਪਸ਼ੂ ਨੇ ਤਾਂ ਚੌਦਾਂ ਫੁੱਟਾ ਲਵਾ ਲਓ।
ਹੂੰ। ਹਾਂ, ਓਕੇ, ਠੀਕ ਹੈ
ਇਹ ਮਤਲਬ ਉਸ ਹਿਸਾਬ ਨਾਲ ਫਿਰ ਗੈਸ ਇਹਦੀ ਬਹੁਤ ਤੇਜ਼ ਬਣਦੀ ਹੈ।
ਠੀਕ ਹੈ।
ਹੁਣ ਇਹ 'ਚ ਕੀ ਹੈ, ਇਹ ਘੱਟੋ ਘੱਟ ਮਤਲਬ ਤਿੰਨ ਕੁ ਫੁੱਟ ਨਾ ਪਸ਼ੂਆਂ ਦਾ ਜਿਹੜਾ ਮਤਲਬ ਜਗ੍ਹਾ ਹੈ, ਇਹਨੂੰ ਉੱਚੀ ਬਣਾ ਲਓ।
ਹੂੰ, ਓਕੇ।
ਹਾਂ, ਜਿਵੇਂ ਹੁਣ ਬਰਾਂਡਾ ਆਪਾਂ ਨੇ ਇਹ ਪਹਿਲਾਂ ਗੋਬਰ ਗੈਸ ਲਾ ਲਿਆ, ਉੱਤੇ ਬਰਾਂਡਾ ਪਾਤਾ।
ਹੂੰ, ਹਾਂ, ਓਕੇ।
ਦੇਖੋ ਹੁਣ ਗੋਬਰ ਗੈਸ ਦਾ ਪਤਾ ਵੀ ਨਹੀਂ ਲੱਗਦਾ ਕਿੱਥੇ ਹੈ।
ਹੂੰ,
ਤੁਹਾਨੂੰ ਪਤਾ ਕਿੱਥੇ ਹੈ? ਕੋਈ ਪਤਾ ਨਹੀਂ ਲੱਗਦਾ, ਠੀਕ ਹੈ।
ਨਾ ਕੋਈ ਪਤਾ ਨਹੀਂ।
ਗੋਬਰ ਗੈਸ ਜਿੱਥੇ ਆ ਪਸ਼ੂ ਖੜੇ ਨੇ ਇੱਥੇ ਹੈ। ਹੁਣ ਚਾਰ ਪਸ਼ੂ ਅੰਦਰ ਬੰਨ੍ਹਦੇ ਨੇ, ਚਾਰ ਪਸ਼ੂ ਬਾਹਰ ਹੋ ਜਾਂਦੇ ਨੇ, ਮਤਲਬ
ਅੱਛਾ ਇੱਥੇ ਠੀਕ ਹੈ।
ਇਹ ਫਟਣ ਫੁੱਟਣ ਦਾ ਖਤਰਾ ਨਹੀਂ ਹੁੰਦਾ?
ਕੁਛ ਨਹੀਂ ਫੜਦਾ ਇਹਨਾਂ ਨੂੰ। ਵੀਹ ਸਾਲ, ਅਠਾਰਾਂ ਵੀਹ ਸਾਲ ਹੋ ਗਏ ਹਜੇ ਤੱਕ।
ਹੂੰ
ਤੁਹਾਨੂੰ ਮੈਂ ਗੈਸ ਵੀ ਚੱਲਦੀ ਦਿਖਾਊਂਗਾ, ਬਹੁਤ ਤੇਜ਼, ਭਾਵੇਂ ਚਾਰ ਘਰ ਰੋਟੀਆਂ ਲਾ ਲੈਣ, ਇੰਨੀ ਗੈਸ ਬਣਦੀ ਹੈ।
ਹੂੰ। ਅੱਛਾ ਜੀ, ਫਿਰ ਤਾਂ ਮੈਂ ਸਾਰਾ ਦਿਨ ਸਿਲੰਡਰ ਭਰਾਈ ਜਾਂਦਾ, ਮੇਰੇ ਨਾਲ ਸਾਰਾ ਦਿਨ ਲੜੀ ਜਾਂਦੀ ਆ।
ਬਾਕੀ ਵੀਰੇ ਆਪਣਾ ਹੋਰ ਸਿਸਟਮ ਹੈ ਇਹਦੇ ਵਿੱਚ, ਮਤਲਬ ਗਾਵਾਂ ਮੱਝਾਂ ਦਾ ਮੂਤ ਵੀ ਪੈਂਦਾ ਹੈ, ਯਾਨੀ ਕਿ ਦੋ ਟੋਕਰੇ ਗੋਹੇ ਦੇ ਇੱਕ ਬਾਲਟੀ ਸਾਬ ਦੀ ਬਰਾਬਰੀ ਹੈ।
ਅੱਛਾ, ਫਿਰ ਫਿਰ ਤਾਂ ਐਵੇਂ ਹੋਊਗਾ ਬਾਈ, ਟੋਕਰਾ ਚੱਕ ਕੇ ਇਹਦੇ ਵਿੱਚ ਪਾਉਣਾ ਪਊਗਾ।
ਨਹੀਂ ਨਹੀਂ, ਇਹ ਤਾਂ ਦੇਖੋ ਜਿਵੇਂ ਹੁਣ ਪਸ਼ੂਆਂ ਦਾ ਫੋਸ ਕਰੇ ਪਏ ਨੇ, ਮਤਲਬ ਚਲੋ ਹੁਣ ਫੋਸ ਆਪਾਂ ਹਟਾ ਤੇ ਇਹਦੇ ਵਿੱਚ ਪਾਤੇ, ਬਸ ਐਂ ਇਹਦੇ ਵਿੱਚ ਪਾਈ ਜਾਓ, ਕੋਈ ਹੱਥ ਨਹੀਂ ਲਾਉਣਾ।
ਹੂੰ, ਹਾਂ। ਅੱਛਾ ਜੀ, ਫਿਰ ਇਹਦੇ ਵਿੱਚ ਪਾਣੀ ਕਿਵੇਂ ਪੈਂਦਾ?
ਪਾਣੀ ਮੈਂ ਤੁਹਾਨੂੰ ਦੱਸੂਗਾ। ਪਾਣੀ ਦਾ ਦੇਖੋ ਪਾਈਪ ਹੈ, ਆਹ ਪਾਈਪ ਨਹੀਂ ਹੈਗਾ, ਇਹ ਪਾਈਪ ਮੈਂ ਸਿੱਧਾ ਟੈਂਕੀ ਚੋਂ ਆਉਂਦਾ।
ਹਾਂ, ਅੱਛਾ। ਹੂੰ, ਫਿਰ ਤਾਂ ਮੈਂ ਸਾਨੂੰ ਚਿੱਕੜ ਹੋਊਗਾ,
ਚਿੱਕੜ ਕਾਹਦੇ ਵਾਸਤੇ ਹੋਊਗਾ?
ਹੋਰ ਆਲੇ ਦੁਆਲੇ ਚਿੱਕੜ ਨਹੀਂ ਹੋਊਗਾ ਬਾਈ?
ਨਹੀਂ ਨਹੀਂ, ਪਾਣੀ ਇਹਦੇ ਵਿੱਚ ਹੀ ਗੋਹਾ ਘੋਲਣਾ, ਇਹਦੇ ਵਿੱਚ ਹੀ ਸਾਰਾ ਕੁਝ ਨਿਬੜ ਜਾਂਦਾ ਹੈ, ਆਪਦੇ ਆਪ ਉੱਧਰ ਜਾਂਦਾ, ਇਹ ਆਪਣੇ ਬਾਹਰ ਨਿਕਲ ਜਾਂਦਾ ਹੈ।
ਅੱਛਾ, ਓਕੇ, ਉਧਰ ਟੋਆ ਲੱਗਿਆ ਹੋਇਆ।
ਹਾਂ, ਜੇ ਤੇਰੇ ਜਗ੍ਹਾ ਘੱਟ ਹੈ ਨਾ, ਇਹ ਡੱਗ ਵੀ ਬਣ ਜਾਂਦਾ, ਗੋਹਾ ਜਿਹੜਾ ਨਿਕਲਣ ਵਾਲਾ ਹੈ ਨਾ, ਉਹ ਡੱਗ ਵੀ ਬਣ ਜਾਂਦਾ।
ਹੂੰ, ਅੱਛਾ, ਫੇਰ ਬਾਈ ਹੋਰ ਹੋਰ ਕੀ ਲਾਭ ਨੇ ਇਹਦੇ?
ਤੇ ਉਹਦੇ ਵਿੱਚ ਆਏ ਆ ਵੀ ਦੋ ਚਾਰ ਮਹੀਨਿਆਂ ਬਾਅਦ ਗੋਹਾ ਨਿਕਲ ਜਾਂਦਾ।
ਹੋਰ ਕੀ ਲਾਭ ਨੇ ਬਾਈ ਇਹਦੇ?
ਲਾਭ ਤਾਂ ਵੀਰੇ ਦੇਖ, ਸਭ ਤੋਂ ਪਹਿਲਾਂ ਤਾਂ ਲਾਭ ਗੈਸ ਬਣਦੀ ਹੈ, ਗੋਬਰ ਗੈਸ, ਠੀਕ ਹੈ।
ਅੱਛਾ। ਹੂੰ ਹੂੰ ਹੂੰ,
ਚੁੱਲ੍ਹੇ ਦੀ ਲੋੜ ਨਹੀਂ, ਪਾਥੀਆਂ ਦੀ ਲੋੜ ਨਹੀਂ, ਠੀਕ ਹੈ।
ਤੇ ਮੌਜੀ ਮੌਜਾਂ ਨੇ, ਇਹ ਜੀ ਕੋਈ ਗੱਲ ਨਹੀਂ ਹੈਗੀ, ਕੋਈ ਬਹੁਤਾ ਖਰਚਾ ਨਹੀਂ ਹੁੰਦਾ।
ਅੱਛਾ।
ਮੈਂ ਉਹ ਭਾਈ ਨੂੰ ਫੋਨ ਕਰ ਦੂੰਗਾ ਜਿੱਥੋਂ ਆਪਾਂ ਲਵਾਇਆ।
ਹੂੰ। ਅੱਛਾ ਜੀ।
ਹਾਂ, ਹੁਣ ਘੱਟੋ ਘੱਟ ਬਸ ਚਾਲੀ ਕੁ ਹਜ਼ਾਰ ਰੁਪਇਆ। ਹੁਣ ਸਬਸਿਡੀ ਵੀ ਵੱਧ ਗਈ, ਸਬਸਿਡੀ ਹੁਣ ਹੋ ਗਈ ਸੋਲਾਂ ਹਜ਼ਾਰ, ਉਦੋਂ ਸੀ ਅੱਠ।
ਅੱਛਾ। ਠੀਕ ਹੈ। ਠੀਕ ਹੈ।
ਹੈ ਮੇਰੀ ਨੌਲੇਜ ਚ ਆਇਆ ਵੀ ਹੁਣ ਸੋਲਾਂ ਹਜ਼ਾਰ ਹੋਊਗੀ ਉਸ ਹਿਸਾਬ ਨਾਲ।
ਓਕੇ, ਠੀਕ ਹੈ।
ਆ ਦੇਖੋ, ਇਹ ਗਾਂ ਨੇ ਆ ਕਰਿਆ, ਆ ਦੇਖ, ਇਹ ਤਾਂ ਆਪਾਂ ਕੁਛ ਨਹੀਂ ਕਰਨਾ।
ਹਾਂ। ਲੈ ਦੇਖ ਲੈ, ਆਹੀ ਕੁਛ ਕਰਨਾ ਤਾਂ ਸਾਰਾ ਦਿਨ ਮੇਰੇ ਨਾਲ ਲੜੀ ਜਾਂਦੀ ਆ।
ਇਹ ਦੇਖ, ਇਹ ਕੋਈ ਹੱਥ ਨਹੀਂ ਲਾਉਣਾ। ਇਹ ਆ ਦੇਖੋ, ਆ ਵਿੱਚ ਪਾਤਾ ਇਹਦੇ, ਠੀਕ ਹੈ, ਇਹ ਲੈ,
ਹਾਂ ਹਾਂ। ਲੈ ਦੇਖ, ਮੈਂ ਕਹਿਣਾ ਆਪਾਂ ਨੂੰ ਇਹੀ ਲਵਾਉਣਾ ਚਾਹੀਦਾ ਨਾ।
ਠੀਕ ਹੈ।
ਮੈਂ ਤਾਂ ਕਿੰਨੇ ਦਿਨਾਂ ਦੀ ਕਹਿ ਰਹੀ ਆ।
ਓਏ ਫਿਰ ਮੈਨੂੰ ਤਾਂ ਐ ਸੀ ਵੀ ਖਾਸਾ ਮਹਿੰਗਾ ਹੈ, ਤਾਂ ਨਹੀਂ ਲਵਾਇਆ ਮੈਂ। ਮੈਂ ਤਾਂ ਸਾਰਾ ਦਿਨ ਇਹਦੇ ਨਾਲ ਲੜੀ ਜਾਂਦਾ ਬਾਈ, ਕਦੇ ਸਿਲੰਡਰ ਕਹਿ ਦਿੰਦੀ ਐ, ਕਦੇ ਕੀ।
ਮੈਂ ਦੇਖੋ ਪਤਾ ਕੀ ਹੈ, ਸਭ ਤੋਂ ਪਹਿਲਾਂ ਤਾਂ ਕਲੇਸ਼ ਨਿਬੜਦਾ ਹੈ ਬੁੜੀਆਂ ਦਾ।
ਹੂੰ।
ਹੁਣ ਆਪਣੇ ਤੇਰੀ ਭਰਜਾਈ ਨੂੰ ਪੁੱਛ ਕੇ ਦੇਖੀ, ਇੱਧਰ ਕਦੇ ਆ ਕੇ ਨਹੀਂ ਦੇਖਿਆ ਉਹਨੇ।
ਹੂੰ। ਅੱਛਾ।
ਅਸੀਂ ਕੀ ਕਰਦੇ ਹਾਂ ਹੁਣ, ਫੋਸ ਖਿੱਚ ਦਿੰਦੇ ਵਿੱਚ ਤੇ ਉੱਤੇ ਪਸ਼ੂ ਨਵਾ ਦਿੰਦੇ ਹਾਂ, ਨਾਲੇ ਗੋਹਾ ਘੁਲ ਜਾਂਦਾ, ਨਾਲੇ ਫਰਸ਼ ਧੋਤਾ ਜਾਂਦਾ, ਤੇ ਕੋਈ ਚੱਕਰ ਹੀ ਨਹੀਂ ਹੈਗਾ।
ਹੂੰ। ਠੀਕ ਹੈ। ਬਿਲਕੁਲ। ਹੂੰ। ਫਿਰ ਤਾਂ ਆਪਾਂ ਵੀ ਇਹੀ ਕਰਾਂਗੇ ਨਾ, ਗੋਬਰ ਗੈਸ ਬਾਈ ਨੂੰ ਕਹਿ ਦਾਂਗੇ ਵੀ ਉਸ ਤਰੀਕੇ ਨਾਲ ਬਾਈ ਨੂੰ ਲੈ ਚੱਲਾਂਗੇ ਆਪਾਂ, ਉਹ ਤਰੀਕੇ ਨਾਲ ਕਰਵਾ ਦਾਂਗੇ ਹਨਾ।
ਹੈ। ਬਸ ਇਹ ਇਹ ਪਤਾ ਕੀ ਹੈ, ਇਹ ਤੁਸੀਂ ਪਸ਼ੂਆਂ ਦੇ ਹਿਸਾਬ ਨਾਲ ਰੱਖਣਾ।
ਹਾਂ। ਓਕੇ।
ਜੇ ਹੁਣ ਜਿਵੇਂ ਆਪਾਂ ਮੰਨ ਲਓ ਚਾਰ ਡੰਗਰ ਨੇ, ਚੌਦਾਂ ਫੁੱਟਾ ਵਧੀਆ ਚੱਲੂਗਾ।
ਸਾਡੇ ਲਈ ਜਿਵੇਂ ਚਾਰ ਡੰਗਰ ਨੇ ਜੀ। ਹਾਂ, ਚੌਦਾਂ ਫੁੱਟ ਜੀ। ਠੀਕ ਹੈ।
ਹਾਂ, ਸੱਤ ਫੁੱਟ ਜਾਣੀ ਕਿ ਅਰਧ ਵਿਆਸ ਚੌਦਾਂ ਫੁੱਟਾ ਹੋ ਜਾਂਦਾ ਹੈ ਐ ਡੰਡਾ ਫੇਰ ਕੇ।
ਓਕੇ, ਆਲੇ ਦੁਆਲੇ ਕੱਢ ਕੇ ਜੀ।
ਹਾਂ, ਬਸ ਜਿਵੇਂ ਹੁਣ ਜਗ੍ਹਾ ਹੈ ਆਪਣਾ ਸਾਰਾ ਇਹ ਵੀਹ ਫੁੱਟ ਇਸ ਤਰ੍ਹਾਂ ਹੈ, ਵੀਹ ਚੌਵੀ ਫੁੱਟ ਇਸ ਤਰ੍ਹਾਂ ਹੈ।
ਹੂੰ।
ਇਹਦੇ ਵਿੱਚ ਘੱਟੋ ਘੱਟ ਬਾਰਾਂ ਡੰਗਰਾਂ ਦਾ ਇਹ ਮਤਲਬ ਹੈਗਾ ਪਸ਼ੂਆਂ ਦਾ ਸਿਸਟਮ ਬਣਿਆ ਹੋਇਆ ਇਹ।
ਓਕੇ। ਸਿਸਟਮ ਹੈਗਾ ਜੀ ਬਾਰਾਂ। ਓਕੇ।
ਹਾਂ, ਇਹ ਤੋਂ ਵੱਧ ਹੁਣ ਆਪਣੇ ਪੰਜ ਚਾਰ ਕੀ ਨਾਲ ਲਵੇ ਕਦੋਂ ਹੁੰਦੇ ਨੇ ਪਸ਼ੂ, ਦੋ ਚਾਰ ਪਸ਼ੂ ਰੱਖਦੇ ਆਪਾਂ, ਤੇ ਚੱਲ ਦੋ ਚਾਰ ਪਸ਼ੂਆਂ ਨਾਲ ਨਾਲ ਤਾਂ ਗੈਸ ਬਣਦੀ ਹੈ, ਕਈ ਝੰਜਟ ਨਿਬੜਦੇ ਨੇ ਯਾਰ।
ਹੂੰ। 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 ਹਾਂ, ਇਹ ਤਾਂ ਬਾਈ ਤੇਰਾ ਤਾਂ ਬਾਹਲਾ ਸੌਖਾ ਕੰਮ ਕਰਤਾ, ਮੇਰੇ ਨਾਲ ਤਾਂ ਰੋਜ਼ ਦੀ ਕਲੇਸ਼ ਸੀਗਾ।
ਇਹਦਾ ਨਾ ਬਾਈ ਮੈਂ ਤਾਂ ਬਾਈ ਇਹ ਕਹਿਣਾ ਬਈ ਇਹ ਤਾਂ ਨਾ ਜਿਹਦੇ ਵੀ ਪਸ਼ੂ ਨੇ ਰੱਖੇ ਹੋਏ, ਉਹਨੂੰ ਇਹ ਕੰਮ ਕਰਨੀ ਕਰਨਾ ਚਾਹੀਦਾ।
ਹੂੰ। ਹੂੰ। ਇਹ ਤਾਂ ਬਾਈ ਬਹੁਤ ਫਾਇਦਾ ਹੈ, ਨਾਲੇ ਤਾਂ ਉਰੇ ਪਾਣੀ ਪੈ ਜਾਂਦਾ, ਨਾਲੇ ਨਵਾਈਆਂ ਜਾਂਦੀਆਂ ਨੇ ਮੈਸਾਂ, ਨਾਲੇ ਗੋਹਾ ਵਿੱਚ ਹੋ ਜਾਂਦਾ।
ਹਾਂ, ਨਾ ਇਹ ਨਮਾਏ ਜਾਂਦੇ, ਕੁਛ ਨਹੀਂ ਕਰਨਾ। ਯਾਨੀ ਕਿ ਅੱਜ ਦੇ ਟਾਈਮ ਦੇ ਵਿੱਚ ਟਾਈਮ ਯਾਨੀ ਕਿ ਜਿਹੜਾ ਦੋ ਘੰਟੇ ਦਾ ਕੰਮ ਹੈ ਨਾ, ਬੁੜੀਆਂ ਕਹਿੰਦੀਆਂ ਅਸੀਂ ਚਾਰ ਵਜੇ ਉੱਠਦੇ ਹਾਂ, ਅਸੀਂ ਗੋਹਾ ਸੁੱਟਦੀਆਂ, ਅਸੀਂ ਉਹ ਕਰਦੀਆਂ, ਉਹ ਕੰਮ ਅਸੀਂ ਸਿਰਫ ਪੰਜ ਮਿੰਟਾਂ 'ਚ ਕਰ ਦਿੰਦੇ ਹਾਂ
ਹੂੰ। ਹਾਂ। ਹੂੰ। ਲੈ ਲੈ ਪ੍ਰੀਤ ਕੁੜੇ, ਆਪਣਾ ਤਾਂ ਸੌਖਾ ਹੀ ਕੰਮ ਹੋ ਗਿਆ ਨਾ।
ਬਸ।
ਹੁਣ ਤਾਂ ਆਪਾਂ ਲਵਾਏ ਲੈਣਾ, ਤੂੰ ਟੈਨਸ਼ਨ ਨਾ ਲੈ।
ਉਧਰੋਂ ਹੁਣ ਉਧਰੋਂ ਨਾ ਮੈਂ ਤੈਨੂੰ ਪਾਣੀ ਛੱਡ ਕੇ ਆ ਤੈਨੂੰ ਘੋਲ ਕੇ ਦਿਖਾਣਾ ਹੈ।
ਹਾਂ। ਹਾਂਜੀ। ਓਕੇ, ਦਿਖਾਇਓ ਮੜਾ, ਪਾਈਪ ਚਲਾ ਦੂ।
ਆ ਦੇਖ ਹੁਣ ਇੱਕ ਮਿੰਟ 'ਚ, ਇੱਕ ਮਿੰਟ ਮੈਂ ਪਾਈਪ ਚਲਾਉਣਾ ਤੇ ਹੁਣ ਮੈਂ ਤੈਨੂੰ ਦੱਸਦਾ।
ਹੂੰ। ਨਹੀਂ, ਹੁਣ ਆਪਾਂ ਲਵਾ ਨਾ ਦਈਏ।
ਮੈਂ ਤਾਂ ਤੈਨੂੰ ਕਦ ਦੀ ਕਹਿ ਰਹੀ ਆ, ਤੇਰੇ ਦਿਮਾਗ 'ਚ ਵੜੇ ਤਾਂ ਹੀ ਆ।
ਹੂੰ। ਉਹ ਮੈਨੂੰ ਤਾਂ ਐ ਸੀ ਵੀ ਕੋਈ ਹੋਰ ਸਿਸਟਮ ਹੋਊਗਾ, ਜੇ ਤੂੰ ਕਹਿ ਦਿੰਦੀ ਗੋਬਰ ਗੈਸ ਲਵਾਉਣਾ, ਮੈਨੂੰ ਇੱਕ ਐ ਸੀਗਾ ਵੀ ਮਹਿੰਗਾ ਹੋਊਗਾ ਖਾਸਾ।
ਦੱਸ, ਮੈਂ ਸਾਰਾ ਦਿਨ ਗੋਹੇ ਨਾਲ ਬਸ ਉਹ ਡੰਗਰਾਂ ਨਾਲ ਡੰਗਰ ਹੋਈ ਫਿਰਦੀ ਆ।
ਹਾਂ ਹਾਂ ਹਾਂ, ਦੇਖ।
ਆਹ ਦੇਖ,
ਹਾਂ ਹਾਂ
ਆ ਦੇਖ।
ਆ ਗਿਆ ਪਾਣੀ। ਇਹ ਬਸ ਕੁਛ ਨਹੀਂ ਕਰਨਾ।
ਹਾਂ।
ਦੇਖੋ ਪਹਿਲਾਂ ਆਪਣੇ ਉਹ ਲਾਈ ਹੋਈ ਸੀ ਚੱਕਰੀ, ਉਹਦੀ ਵੀ ਲੋੜ ਨਹੀਂ ਹੈਗੀ ਕਿਉਂਕਿ ਉਹਨੂੰ ਪਿਸ਼ਾਬ ਖਾ ਜਾਂਦਾ, ਉਹ ਦੋ ਸਾਲਾਂ ਬਾਅਦ ਗਲ ਜਾਂਦੀ ਹੈ।
ਅੱਛਾ ਬਾਈ। ਠੀਕ ਹੈ।
ਬਸ ਇਹ ਤਾਂ ਇਸ ਤਰ੍ਹਾਂ ਨਾ, ਇਹਨੂੰ ਇਸ ਤਰ੍ਹਾਂ ਖਿਲਾਰ ਦੋ, ਠੀਕ ਹੈ।
ਹੂੰ। ਠੀਕ ਹੈ।
ਪਾਣੀ ਜਦੋਂ ਪੂਰਾ ਹੋ ਗਿਆ ਨਾ ਇਹਦਾ, ਇਹ ਆ ਦੇਖੋ ਬਸ ਆ ਤੇਰੇ ਸਾਹਮਣੇ ਨਾ ਇੱਕ ਮਿੰਟ 'ਚ ਘੁਲ ਜੂਗਾ ਇਹ ਗੋਹਾ।
ਹੂੰ। ਹਾਂ ਬਾਈ। ਹੂੰ।
ਲੈ ਪ੍ਰੀਤ ਕੁਰੇ, ਨਾਲ ਤਾਂ ਘੋਲਣ ਦੀ ਨੀ ਲੋੜ, ਨਾ ਕੁਛ ਕਰਨ ਦੀ ਲੋੜ ਹੈ, ਬਸ ਇਹ ਤਾਂ ਸਿੱਧਾ ਹੀ ਮਾਰਨਾ, ਬਸ ਐਂ ਜਾਣਾ।
ਹੱਥ ਕੋਈ ਹੱਥ ਨਹੀਂ ਲਾਉਣਾ, ਕੋਈ ਹੱਥ ਨਹੀਂ ਲਾਉਣਾ।
ਹੋਰ
ਆ ਦੇਖੋ ਆ ਘੁਲ ਗਿਆ।
ਆਪਾਂ ਤਾਂ ਉਹੀ ਹੱਥ ਲਵੇੜੀ ਗਏ, ਕਦੇ ਪਾਥੀਆਂ ਪੱਥ ਲੈ, ਕਦੇ ਕੀ ਪੱਥ ਲੈ ਲੈ, ਨਾਲੇ ਗੈਸ ਬਣਦੀ ਐ।
ਹਾਂ ਹਾਂ
ਹੁਣ ਪਾਥੀਆਂ ਦੀ ਲੋੜ ਹੀ ਨਹੀਂ ਪੈਂਦੀ ਆਪਾਂ ਨੂੰ, ਸਿੱਧਾ ਗੈਸ ਆ।
ਚੱਲ ਫਿਰ ਚੱਲੀਏ ਲਵਾਉਣ।
ਲਵਾਉਣਾ ਹੈ ਮੈਂ ਤਾਂ ਦੱਸ ਦੂੰ, ਉਹ ਮੁੰਡੇ ਦਾ ਤੈਨੂੰ ਨੰਬਰ ਦੇ ਦੂੰ, ਆ ਜਾਊਗਾ ਤੇ ਬਸ ਪੱਚੀ ਤੀਹ ਹਜ਼ਾਰ ਰੁਪਇਆ ਤਿਆਰ ਕਰ ਲੈ, ਬਾਕੀ ਸਬਸਿਡੀ ਆ ਜੂਗੀ।
ਹਾਂ ਜੀ, ਲਵਾਉਣਾ ਹੈ। ਹਾਂ ਜੀ। ਹੂੰ ਜੀ, ਤਿਆਰ ਹੈ। ਹਾਂ।
ਛੋਟਾ ਲਵਾ ਲੈ, ਮੈਂ ਤੈਨੂੰ ਰਾਏ ਦਿੰਦਾ, ਸਿਰਫ ਦਸ ਫੁੱਟ ਤੋਂ ਵੱਧ ਨਾ ਲਵਾਈ।
ਹੂੰ, ਠੀਕ ਹੈ। ਮੈਨੂੰ ਤਾਂ ਐਂ ਸੀਗਾ ਬਾਈ ਵੀ ਪੰਜ ਛੇ ਲੱਖ ਦਾ ਪ੍ਰੋਜੈਕਟ ਹੋਊਗਾ।
ਹਾਂ, ਜੇ ਆਪਣੇ ਸਿਸਟਮ ਕਰਨਾ, ਤਿੰਨ ਫੁੱਟ ਧਰਤੀ ਤੋਂ ਉੱਚਾ ਲਵਾ ਲਈ, ਸਿਰਫ ਤਿੰਨ ਫੁੱਟ, ਕਿਉਂਕਿ ਉਹਦੇ ਨਾਲ ਨਾ ਇਹ ਜਿਹੜਾ ਗੋਹਾ ਜਿਹੜਾ ਇਹਦਾ ਥੱਲੇ ਗੋਹਾ ਆਟੋਮੈਟਿਕ ਬਾਹਰ ਨਿਕਲੂਗਾ, ਇਹ ਉਚਾਈ ਆ ਗਈ।
ਠੀਕ ਹੈ ਜੀ। ਠੀਕ ਹੈ। ਹੂੰ। ਓਕੇ, ਠੀਕ ਹੈ।
ਹਾਂ, ਬਸ ਇੰਨਾ ਧਿਆਨ ਰੱਖ ਲਈ, ਫੇਰ ਤਾਂ ਬਸ ਐ ਲਾ ਲੈ ਵੀ ਤੈਨੂੰ ਰੋਟੀਆਂ ਗਰਮ ਗਰਮ ਜਦੋਂ ਮਰਜ਼ੀ ਕਹਿ ਦੇਣਾ ਹੈ, ਰਾਤ ਦੇ ਭਾਵੇਂ ਨੌ ਵਜੇ ਆਵੇਂ, ਦਸ ਵਜੇ ਆਵੇਂ, ਨਹੀਂ ਫਿਰ ਤੈਨੂੰ ਪਤਾ ਹੀ ਹੈ ਫਿਰ ਮੂੰਹ ਤੇ ਵੇਲਣਾ ਆਉਂਦਾ ਨਾ।
ਹੂੰ। ਆਹਾ। ਹੂੰ। ਹਾਂ। ਹੂੰ, ਫਿਰ
ਫਿਰ ਐ ਜਦੋਂ ਥੋੜਾ ਜਿਹਾ ਆਪ ਵੀ ਕਰੋ ਨਾ ਮਾੜਾ ਮੋਟਾ ਹੈ, ਸੌਖਾ ਕਰੋ।
ਹਾਂ, ਇਹ ਤਾਂ ਹੈ।
ਜਦੋਂ ਆਪਾਂ ਹੁਣ ਸੌਖੇ ਆ, ਆਪਾਂ ਦੇ ਖੇਤ ਹੁਣ ਸਾਰੇ ਕੰਮ ਸੌਖੀ ਸੌਖੇ ਨੇ, ਇਹ ਬੁੜੀਆਂ ਦਾ ਕੰਮ ਵੀ ਥੋੜਾ ਸੌਖਾ ਕਰੋ, ਠੀਕ ਹੈ?
ਹੂੰ ਹੂੰ ਹੂੰ। ਤੈਂ ਕਹਿਤਾ ਬਾਈ, ਕੋਈ ਚੱਕਰ ਨਹੀਂ, ਹੁਣ ਆਪਾਂ ਚੱਲਾਂਗੇ, ਬਾਈ ਨੂੰ ਕਹਾਂਗੇ ਵੀ ਗੋਬਰ ਗੈਸ ਕਰਦੇ ਆ ਨਾ।
ਹਾਂ, ਤੇਰੀ ਮਦਦ ਕਰੂੰ ਪੂਰੀ, ਮਤਲਬ ਸਾਰਾ ਕੰਮ ਓਕੇ ਹੋ ਜਾਊਗਾ, ਤੇਰਾ ਕਲੇਸ਼ ਵੀ ਨਿਬੜੂਗਾ, ਠੀਕ ਹੈ?
ਹਾਂ। ਹੂੰ। ਹਾਂ, ਇਹ ਤਾਂ ਹੈ। ਨਹੀਂ, ਮੇਰੇ ਨਾਲ ਰੋਜ਼ ਕਲੇਸ਼ ਕਰਦੀ ਹੈ, ਕਦੇ ਕੀ, ਕਦੇ ਗੋਬਰ ਗੈਸ ਦੇ ਬਾਰੇ।
ਹਾਂ, ਨਾ ਨਾ ਅੱਜ ਤੋਂ ਬਾਅਦ ਕਲੇਸ਼ ਨਹੀਂ ਹੋਊਗਾ।
ਮਹਾ ਲੈ ਕਿਹੜਾ ਗੋਬਰ ਗੈਸ ਆ। ਹਾਂ,
ਚਲੋ
ਚੱਲ ਫਿਰ ਚੱਲੀਏ
ਚੱਲੀਏ।
ਠੀਕ ਹੈ, ਕਰੋ ਸਲਾਹ
ਆਪਾਂ ਲਵਾਈਏ।
ਹਾਂ, ਚਲੋ
ਹੁਣ।
ਸਤਿ ਸ਼੍ਰੀ ਅਕਾਲ ਬਾਈ।
ਚਲੋ, ਠੀਕ ਹੈ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਓਕੇ, ਧੰਨਵਾਦ।
ਹਾਂ, ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਲੱਗੀ ਜਿਹੜੀ ਅਸੀਂ ਗੋਬਰ ਗੈਸ ਲਈ ਦਿੱਤੀ ਆ। ਤੇ ਬਾਕੀ ਇਹ ਦੱਸਣਗੇ ਕਿਉਂਕਿ ਇਹਨਾਂ ਦੇ ਪਸ਼ੂ ਰੱਖੇ ਹੋਏ ਨੇ, ਇਹਨਾਂ ਨੂੰ ਮੇਰੇ ਤੋਂ ਵੱਧ ਨੌਲੇਜ ਹੈ।
ਜੀ।
ਹਾਂਜੀ।
ਨਹੀਂ ਠੀਕ ਹੈ ਜੀ, ਇਹ ਸਭ ਠੀਕ ਹੈ। ਆਪਣੇ ਆਮ ਛੋਟੇ ਕਿਸਾਨਾਂ ਵਾਸਤੇ ਗੋਬਰ ਗੈਸ ਵਧੀਆ ਸਕੀਮ ਹੈ, ਸਰਕਾਰ ਵੀ ਇਹਦੇ ਉੱਤੇ ਸਬਸਿਡੀ ਦਿੰਦੀ ਹੈ ਤੇ
ਹੂੰ।
ਹੂੰ।
ਵੱਧੋ ਵੱਧ ਫਾਇਦਾ ਉਠਾਓ ਇਹਦਾ।
ਜੀ।
ਹਾਂ,
ਸਭ ਤੋਂ ਜ਼ਿਆਦਾ ਫਾਇਦਾ ਮੇਰੇ ਹਿਸਾਬ ਨਾਲ ਇਹਦਾ ਬੀਬੀਆਂ ਨੂੰ ਹੈਗਾ, ਕਿਉਂਕਿ ਨਾ ਤਾਂ ਉਹਨਾਂ ਨੂੰ ਪਾਥੀਆਂ ਪੱਥਣੀਆਂ ਪੈਂਦੀਆਂ, ਨਾ ਗੋਹਾ ਚੱਕਣਾ ਪੈਂਦਾ।
ਹੂੰ। ਹਾਂ ਜੀ।
ਈਜ਼ੀਲੀ ਤੁਸੀਂ ਇਹਦੇ ਵਿੱਚ ਗੋਬਰ ਗੈਸ ਦੇ ਵਿੱਚ ਸਿੱਟੋ ਤੇ ਆਪੇ ਹੀ ਗੈਸ ਤਿਆਰ ਹੋ ਕੇ ਆ ਜਾਂਦੀ ਹੈ।
ਜੀ।
ਬਸ ਨਾ ਚੁੱਲ੍ਹੇ ਦੀ ਲੋੜ ਹੈ
ਬਿਲਕੁਲ ਬਿਲਕੁਲ।
ਹੂੰ
ਤੇ ਨਾ ਲੱਕੜ ਦੀ ਹੈ,
ਹੂੰ।
ਹਾਂ।
ਬਸ ਸਿੱਧੀ ਰੋਟੀ ਲਾਹੋ
ਸਿ ਸਿ
ਹਾਂ।
ਤੇ ਤੁਹਾਨੂੰ ਲਾਟ ਚੱਲਦੀ ਦਿਖਾ ਦੇਣਾ ਉਧਰ ਮੈਂ ਪਿੱਛੇ ਜਾ ਕੇ ਵੀ ਕਿੱਡੀ ਕੁ ਵੱਡੀ ਲਾਟ ਹੈ।
ਹੂੰ।
ਹੂੰ।
ਹਾਂ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਵੀ ਲਾਈਟ ਚੱਲਦਾ ਕਿਵੇਂ ਨਹੀਂ ਚੱਲਦਾ।
ਨਾ ਤੁਹਾਨੂੰ ਹਾਂ ਸਿਲੰਡਰ ਵੀ ਕਿੰਨੇ ਮਹਿੰਗੇ ਹੋਣੇ,
ਹਾਂ ਹਾਂ
ਹਾਂ,
ਮਹਿੰਗੇ ਹੋ ਗਏ ਨੇ, ਸਿਲੰਡਰ ਲੈਣ ਦੀ ਵੀ ਕੋਈ ਲੋੜ ਨਹੀਂ,
ਹਾਂ।
ਕੋਈ ਲੋੜ ਨਹੀਂ,
ਹੂੰ।
ਗੋਬਰ ਗੈਸ ਨਾਲ ਤੁਹਾਨੂੰ ਬਹੁਤ ਸਹੂਲਤਾਂ ਮਿਲਣਗੀਆਂ।
ਬਿਲਕੁਲ ਬਹੁਤ ਬਚਤ ਹੈ।
ਬਹੁਤ ਸਹੂਲਤਾਂ ਨੇ। ਹਾਂ, ਨਾਲੇ ਕਲੇਸ਼ ਨਿਬੜਦਾ ਹੈ, ਜਿਵੇਂ ਸਾਡੀ ਵੀਡੀਓ
ਹਾਂ, ਬਸ
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ।
'ਚ ਦੇਖੀ ਜਾਣਾ।
ਮੈਂ ਤਾਂ ਇਹ ਕਹਾਂਗੀ ਜਿਨ੍ਹਾਂ ਦੇ ਡੰਗਰ ਹੈਗੇ ਨੇ ਸਾਰੇ ਲਵਾ ਲਓ ਗੋਬਰ ਗੈਸ,
ਸ਼ੇਅਰ ਕਰੋ। ਹਾਂ,
ਸਾਰੇ ਲਵਾ ਲਓ।
ਹੈਨਾ?
ਬਸ,
ਹਾਂ, ਬੈਨੀਫਿਟ ਹੈ।
ਚੱਲ ਪਹਿਲਾਂ ਤੂੰ ਤਾਂ ਲਵਾ ਲੈ, ਆ ਜਾ।
ਹਾਂ ਚੱਲ, ਹਾਂ ਗੱਲ,
ਓਏ ਆਪਾਂ ਤਾਂ ਚੱਲ ਲਵਾਉਣੇ ਆ ਜਾ ਕੇ, ਚੱਲ ਚੱਲੀਏ, ਆ ਜਾ।
ਚੱਲ ਗੱਲਾਂ ਮਰੀ ਜਾਓ ਇੱਕ ਲੱਕੜ।
ਹਾਂ ਚੱਲ ਚੱਲ ਜਾਓ, ਓਕੇ।
ਅੱਛਾ।